ਹਾਂਜੀ, ਸਤਿ SHREE AAKAL ji, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ 2 ਵੱਜ ਚੁੱਕੇ ਨੇ ਦੁਪਹਿਰ ਦੇ ਜੀ, ਤੇ ਕੰਮ ਵਾਲਿਆਂ ਨੂੰ ਚਾਹ ਪਾਣੀ ਪਿਆ ਦਿੱਤਾ ਤੇ ਮੈਂ ਮੱਝਾਂ ਬੰਨ੍ਹ ਕੇ ਆ ਗਿਆ। ਤੇ ਮੱਝਾਂ ਬੰਨ੍ਹ ਕੇ ਆਇਆ ਤੇ ਖੇਤ ਕਣਕ ਰਹਿੰਦੀ ਹੈ, 4 ਕਿੱਲੇ ਹੋਰ ਮਾਰਿਆ। ਤੇ ਅੱਜ 10-11 ਦਿਨ ਹੋ ਗਏ ਤਾਪ ਚੜ੍ਹਦੇ ਨੂੰ ਜੀ, ਹੁਣ ਤਾਂ ਅੱਜ ਮੋੜ ਹੈ। ਅੱਜ ਲੱਤਾਂ ਵੀ ਘੱਟ ਦੁਖੀਆਂ ਨੇ ਤੇ ਅੱਜ ਲੋਟ ਆ ਸਰੀਰ। ਧਨੌਲੇ ਵੀ ਆ, ਨੀਤੂ ਨੂੰ ਦਵਾਈ ਦਵਾ ਕੇ ਲਿਆਇਆ ਤੇ ਨੀਤੂ ਨੂੰ ਹੋ ਗਏ 4 ਦਿਨ ਤਾਪ ਚੜ੍ਹਦੇ ਨੂੰ। ਇਹ ਤਾਂ ਦਵਾਈ ਲੈਣਾ ਓਏ?
ਹਾਂਜੀ।
ਤੇ ਨੀਤੂ ਲੈ ਰਹੀ ਆ ਦਵਾਈ, ਇਹਨੂੰ ਹੋ ਗਏ ਹੁਣ 4 ਦਿਨ ਤਾਪ ਚੜ੍ਹਦੇ ਨੂੰ ਜੀ। ਇਹ ਘਰੇ ਬੜਿਆ ਮਾੜਾ ਤੇ ਪਤਾ ਨਹੀਂ ਇਨਫੈਕਸ਼ਨ ਨਾਲ ਗਾਹਾਂ ਵੱਧਦਾ। ਤੇ ਜੀ ਬਲੌਗ ਆਪਾਂ ਪਹਿਲਾਂ ਨਾਂਗੇ ਟੂਰ ਦੇ ਗਏ ਤੁਸੀਂ, ਚੱਲ ਇੰਨਾ ਪਿਆਰ ਦਿੱਤਾ, ਦੇਖਿਆ ਘੱਟ, ਵਿਊ ਨਹੀਂ ਆਏ ਸਾਨੂੰ। ਚਲੋ ਅੱਜ ਤੋਂ ਘਰ ਦੇ ਬਲੌਗ ਸਟਾਰਟ ਕਰਦਾ, ਸਾਨੂੰ ਜੁੜੇ ਰਹੋ ਬਲੌਗਾਂ ਨਾਲ, ਪਿਆਰ ਦਿਓ, ਦੇਖਿਓ, ਲਾਈਕ ਸ਼ੇਅਰ ਕਰਿਓ ਜ਼ਰੂਰ। ਤੇ ਆਓ ਜੀ ਚੱਲਦੇ ਹਾਂ ਬਲੌਗ ਵੱਲ। ਤੇ ਹਾਂਜੀ, ਦੱਸ ਰਿਹਾ ਤੁਹਾਨੂੰ ਨੀਤੂ ਨੂੰ ਦਵਾ ਕੇ ਲਿਆ ਦਵਾਈ, ਤੇ ਨੀਤੂ ਨੂੰ 4 ਦਿਨ ਹੋ ਗਏ ਨੇ ਬੁਖਾਰ ਚੜ੍ਹਦੇ ਨੂੰ। ਤੇ ਨੀਤੂ ਹੁਣ ਕਿਵੇਂ ਦੱਸ?
ਹੁਣ ਤਾਂ ਜੀ ਪਹਿਲਾਂ ਬੁਖਾਰ ਤਾਂ ਥੋੜਾ ਟਾਈਮ ਹੀ ਚੜਿਆ ਸੀਗਾ, 2 ਕੁ ਘੰਟੇ ਬੁਖਾਰ ਚੜਿਆ ਸੀ ਚੌਥੇ ਤੇ। ਹੁਣ ਜੇ ਲੱਤਾਂ ਬਹੁਤ ਦੁਖਦੀਆਂ ਨੇ, ਦਵਾਈ ਲੈ ਕੇ ਆਏ ਆ ਡੈਡੀ ਨਾਲ ਜਾ ਕੇ। ਡੈਡੀ ਨੂੰ ਨਾਲੇ ਫਰੂਟ ਦਵਾ ਲਏ, ਕੱਲ ਉਹ ਲਿਆਂਦਾ ਨਾਰੀਅਲ ਪਾਣੀ।
ਕੁਛ ਮਰਜ਼ੀ ਗੱਲ ਆ ਪੁੱਤ, ਠੀਕ ਹੋ ਜਾ। ਤੇ ਇਹਨੂੰ 3-4 ਦਿਨ ਹੋ ਗਏ ਜੀ ਸੋਚ ਲੱਗੀ ਤੇ ਮੈਨੂੰ ਵੀ ਸੋਚ ਲੱਗੀ ਰਹਿੰਦੀ ਹੈ। ਤੇ ਅੱਜ ਫੇਰ ਦਵਾਈ ਦਵਾ ਕੇ ਲਿਆ ਧਨੌਲੇ ਤੋਂ। ਚਲੋ ਖਾਣ ਪੀਣ ਨੂੰ ਤਾਂ ਬੱਚੇ ਨੂੰ ਆਪਾਂ ਊਂ ਵੀ ਆਮ ਦਵਾ ਕੇ ਰੱਖਦੇ ਹਾਂ ਖੁੱਲ੍ਹਾ, ਹੁਣ ਤਾਂ ਇਹ ਬਿਮਾਰ ਆ ਤੇ ਹੋਰ ਵੱਧ ਚੀਜ਼ਾਂ ਦਵਾ ਲਿਆ। ਮੈਂ ਕਿਹਾ ਜਿਹੜੀ ਚੀਜ਼ ਤੈਨੂੰ ਚੰਗੀ ਲੱਗਦੀ ਆ ਭਾਈ ਉਹ ਖਾ ਲੈ, ਠੀਕ ਹੋ ਜਾ ਪਰ। ਤੇ ਚਲੋ ਜੀ ਮਿਲਦੇ ਆ ਅੱਗੇ ਤੁਹਾਨੂੰ। ਤੇ ਨੀਤੂ ਕਿਵੇਂ ਲੱਤਾਂ ਬਾਹਾਂ ਹੁਣ?
ਦਿਨ ਭਰ ਦਾ ਬਲੌਗ ਹੋਊਗਾ ਜੀ। ਲੱਤਾਂ ਤਾਂ ਜੀ ਹਜੇ ਦੁਖਦੀਆਂ ਨਹੀਂਆਂ ਡੈਡੀ, ਹੌਲੀ ਹੌਲੀ ਹਟਣਗੀਆਂ।
ਠੀਕ ਹੈ, ਚਲੋ ਕੋਈ ਨਾ ਪੁੱਤ, ਠੀਕ ਹੋ ਜਾਏ ਦਵਾਈ ਬੂਟੀ ਲੈ ਕੇ। ਤੇ ਸਾਡਾ ਬਲੌਗ ਦੇਖਿਆ ਕਰੋ ਜੀ ਸਾਰੇ, ਕਿਉਂ ਨੀਤੂ?
ਹਾਂਜੀ, ਪੂਰਾ ਵਧੀਆ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਵੱਧ ਤੋਂ ਵੱਧ ਵੀ ਦਿਓ। ਨੀਤੂ ਦੀ ਆਵਾਜ਼ 'ਚ ਵੀ ਚੇਂਜ ਆ ਗਿਆ ਜੀ, ਇੰਨੀ ਢਿੱਲੀ ਹੋ ਕੇ ਹਟੀ ਨੀਤੂ। ਗੱਲ ਕਰ ਬੱਚੇ ਚੱਲ ਜਾਨ ਹੈ, ਇਮਿਊਨਿਟੀ ਹੈਗੀ ਉਹਦੇ ਕਰਕੇ ਚੱਲ ਝੱਲ ਗਿਆ ਬੱਚਾ, ਨਹੀਂ ਜਿਵੇਂ ਸ਼ਹਿਰਾਂ ਵਾਲੇ ਬੱਚੇ ਤਾਂ ਊਂ ਡਾਊਨ ਪੈ ਜਾਣਾ ਇੰਨੀ ਬਿਮਾਰੀ ਨਾਲ। ਚਲੋ ਇਹ ਪਰਮਾਤਮਾ ਵੱਲੋਂ ਜਿਵੇਂ ਲਾ ਲਓ ਘਰ 'ਚ ਖੁਰਾਕ ਪਾਣੀ ਤੇ ਨੀਤੂ ਦਾ ਸਰੀਰ ਵੀ ਥੋੜ੍ਹਾ ਜਿਹਾ ਤਕੜਾ ਹੀ ਆ ਮੇਰੇ ਵਾਂਗੂ, ਤੇ ਠੀਕ ਹੈ ਨਾ। ਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਛੇਤੀ ਠੀਕ ਹੋ ਜੇ ਇਹ। ਤੇ ਉੱਧਰ ਅੱਜ ਗਾਡਰੀਆਂ 'ਤੇ ਕਰ ਰਿਹਾ ਰੰਗ ਜੀ, ਗਾਡਰੀਆਂ ਤੋਂ ਰੇਗ ਮਾਰਨ ਨਾਲ ਜਰ ਲਾ ਰਿਹਾ। ਤੇ ਮਿਸਤਰੀ ਆਊਗਾ ਪਰਸੋਂ ਨੂੰ। ਮਿਸਤਰੀ ਨੇ ਸਾਨੂੰ ਇੰਨਾ ਉਲਝਾ ਦਿੱਤਾ ਜੀ, ਕਿਉਂ ਮਿਸਤਰੀ ਕਹਿੰਦਾ ਮੈਂ ਕੱਲ੍ਹ ਨੂੰ ਆਊਂ, ਪਰਸੋਂ ਨੂੰ ਆਊਂ। ਅੱਜ ਹਫ਼ਤਾ ਹੋ ਗਿਆ ਉਹਨੂੰ, 20 ਤਰੀਕ ਦਾ ਅਸੀਂ ਕੰਮ ਸਾਹਮਣੇ ਨਿਬੇੜਿਆ ਗਿਆ ਘਰ ਢਾਹ ਕੇ। ਸਾਨੂੰ ਅੱਜ 9 ਦਿਨ ਹੋ ਗਏ ਪੂਰੇ ਮਿਸਤਰੀ ਨੂੰ ਲਾਰੇ ਲਾਉਂਦੇ ਨੂੰ। ਅੱਜ ਅੰਬ ਕੇ ਸਾਡਾ ਵੀ ਗੁੱਸਾ ਵਧਿਆ, ਪੂਰਾ ਗੁੱਸਾ, ਮੇਰਾ ਬਲੱਡ ਪੂਰਾ ਹੈਵੀ ਹੋ ਗਿਆ ਮੇਰਾ ਵੀ। ਫਿਰ ਕਹਿੰਦਾ ਮੈਂ ਆਊਂਗਾ ਤੁਹਾਡੇ ਆਪਣਾ ਪਰਸੋਂ ਨੂੰ। ਅੱਜ ਉਹ ਗਿਆ ਆਪਦੀ ਭੈਣ ਕੋਲੇ, ਕੱਲ੍ਹ ਨੂੰ ਪਿੰਡ ਭੈਣ ਕੋਲੋਂ ਆਊਗਾ। ਅਤੇ ਜਿਹੜੀ ਅੱਜ ਵਿਉਂਤਬੰਦੀ ਦੱਸ ਗਿਆ ਵੀ ਆਹ ਚੀਜ਼ ਦੀ ਤਿਆਰੀ ਰੱਖਿਓ, ਪਰਸੋਂ ਨੂੰ ਮੈਂ ਆਊਂ, ਆਪਦੇ ਦੋ ਬੰਦੇ ਨਾਲ ਲੈ ਕੇ ਆਊਂ। ਕਹਿੰਦਾ ਮੇਰੀ ਨਾਲ ਮੇਰੀ ਫੋਰਸ ਹੁੰਦੀ ਨਾਲ ਹੀ ਹੋਊਗੀ। ਅਤੇ ਮੈਂ ਕਿਹਾ ਭਾਈ ਦੋ ਬੰਦੇ ਸਾਡੇ ਵੀ ਅਸੀਂ ਆਪਦੇ ਰੱਖਾਂਗੇ, ਆਪਦੇ ਹਿਸਾਬ ਨਾਲ ਕੰਮ ਕਰਾਵਾਂਗੇ। ਚਲੋ ਜਦੋਂ ਆ ਗਿਆ ਜੀ ਫਿਰ ਤਾਂ 10 ਦਿਨਾਂ 'ਚ ਆਪਣਾ ਕੰਪਲੀਟ ਹੋ ਜੂ। 10 ਦਿਨਾਂ 'ਚ ਸੱਤ ਪੈ ਕੇ ਪਲਸਤਰ ਹੋ ਜੂਗਾ ਅਤੇ 2-3 ਦਿਨਾਂ 'ਚ ਬਾਥਰੂਮ ਪਾ ਦੂਗਾ, ਕਿਉਂ ਛੇਤੀ ਬਣ ਜਾਂਦੇ ਨੇ। ਅਤੇ ਢੂਲੇ ਦੇ ਜ਼ਰੂਰ ਉਰੇ ਬਾਥਰੂਮਾਂ 'ਤੇ ਟਾਈਮ ਲੱਗੂਗਾ, ਲੈਟਰ 'ਤੇ ਉਹ 4 ਦਿਨ ਖੜ੍ਹ ਕੇ ਕਰ ਦੂ, ਹੋਰ ਸਾਰਾ ਕੰਮ ਆਪਣਾ ਛੇਤੀ ਹੋ ਜੂਗਾ। ਅਤੇ ਫਿਰ ਜਦੋਂ ਦਿਨ ਖੁੱਲ੍ਹ ਗਏ ਬਾਥਰੂਮ ਫੇਰ ਤਿਆਰ ਕਰ ਲਾਂਗੇ। ਜਿਵੇਂ ਵੀ ਇਹ ਚੱਲ ਸਿਸਟਮ ਬਣਿਆ ਉਵੇਂ ਚਲਾਵਾਂਗੇ। ਆਓ ਤੁਹਾਨੂੰ ਦਿਖਾਉਂਦੇ ਹਾਂ, ਕੰਮ ਵੱਲ ਲੈ ਚੱਲਦੇ ਹਾਂ। ਅਤੇ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਕਾਲੇ ਛੋਲਿਆਂ ਦੀ ਦਾਲ ਬਣਾ ਕੇ ਆਪਾਂ ਹਾਰੀ ਵਿੱਚ ਅੱਗ ਕੱਢ ਕੇ ਨਾ ਇਹਦੇ ਵਿੱਚ ਧਰਤੀ ਦਾਲ ਆਪਣੀ ਬਣੀ ਪਈ ਹੈਗੀ, ਕਿਉਂਕਿ ਗਰਮ ਰਹੂ, ਇੱਥੇ ਰਿੱਝੀ ਜਾਊਗੀ।
ਦਿਖਾਇਓ।
ਲੈ। ਤੇ ਇਹਦੇ ਨਾਲ ਗਰਮ ਰਹੂਗੀ। ਹੁਣ ਆਪਾਂ ਤੇ ਇੱਧਰ ਪਾਣੀ ਗਰਮ ਰੱਖਤਾ, ਕਿਉਂਕਿ ਜੀ ਆਪਣੇ ਹੁਣ ਹੱਥ ਨਹੀਂ, ਹੁਣ ਮਿਸਤਰੀ ਲੱਗਣ ਕਰਕੇ ਹੱਥ ਨਹੀਂ ਸਾਰੇ ਨਹਾਉਂਦੇ ਹੈਗੇ, ਤੇ ਪਾਣੀ ਕੁਛ ਚੁੱਲ੍ਹੇ ਤੇ ਗਰਮ ਕਰ ਲੈਂਦੇ ਹੈਗੇ, ਕੁਛ ਗੀਜ਼ਰ ਤੇ ਕਰ ਲੈਂਦੇ ਆ,
ਵੈਸੇ ਤਾਂ ਜੀ ਗੀਜ਼ਰ ਵੀ ਹੈਗਾ, ਗੀਜ਼ਰ ਇੰਨਾ ਪਾਣੀ ਦਿੱਤਾ ਨਹੀਂ ਕੱਢਦਾ ਹੈਗਾ।
ਤੇ ਲੱਕੜਾਂ ਆਪਣੇ ਹੁਣ ਵਾਧੂ ਹੋ ਗਈਆਂ, ਤੇ ਕੰਮ ਆਈ ਚੱਲੀ ਜਾਊਗਾ ਜੀ ਆਪਣਾ। ਤੇ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਮਿਸਤਰੀ ਆਵੇਗਾ ਜੀ ਸਾਡੇ।
ਮੰਡੇ ਨੂੰ ਆਊਗਾ।
ਹਾਂ, ਪ੍ਰਨੀਤ ਅੱਜ ਕੁਛ ਠੀਕ ਹੈਗੀ, ਇਹਨੂੰ ਬੁਖਾਰ ਚੜ੍ਹਦਾ ਸੀਗਾ ਤੇ ਲੱਗਦੀ ਅੱਜ ਮਾੜੀ ਜਿਹੀ ਇਹਦੀ ਰੂਹ ਜੀ ਠੀਕ। ਤੇ ਬਹੁਤ ਔਖਾ ਕਰਦਾ ਨਾ ਤਾਂ ਰਾਤ ਨੂੰ ਪੈਂਦੀ ਆ, ਹਾਏ ਲੱਤਾਂ ਹਾਏ ਲੱਤਾਂ ਕਰੀ ਜਾਂਦੀ ਆ। ਅੱਜ ਇਹਨੂੰ ਦਵਾਈ ਦਵਾ ਕੇ ਲਿਆਂਦੀ ਆ ਧਨੌਲੇ ਤੋਂ, ਤੇ ਪਤਾ ਨਹੀਂ ਤਾਂ ਦਵਾਈ ਦਾ ਨਸ਼ਾ, ਨਸ਼ੇ ਕਰਕੇ ਮਾੜਾ ਮੋਟਾ ਤੁਰੀ ਫਿਰਦੀ ਹੈਗੀ।
ਸੱਚੀ ਮੰਮਾ ਲੱਤਾਂ ਬਹੁਤ ਦੁਖਦੀਆਂ ਨੇ।
ਤੇ ਕਈ ਛੁੱਟੀਆਂ ਵੀ ਲੱਗਦੀਆਂ ਨੇ।
ਦਵਾਈ ਲੈਤੀ ਵੀ ਆ, ਦਵਾਈ ਪਹਿਲਾਂ ਲੈ ਲਈ ਸੀ, ਹੁਣ ਸ਼ੀਸ਼ੀ ਲੈਤੀ ਆ।
ਹਾਂ ਅੱਧੇ।
ਕਹਿੰਦਾ ਕਿਵੇਂ ਹੋ?
ਵਧੀਆ ਪੁੱਤ।
ਵਧੀਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਬਾਬਾ? ਲੈ ਸਤਿ ਸ੍ਰੀ ਅਕਾਲ ਬੁਲਾਤਾ ਆ।
ਨੀਤੂ ਸਾਡੀ ਲੱਗੂਗੀ ਬਈ ਪੁਲਿਸ 'ਚ।
ਹਾਂ।
ਫੇਰ ਕਹਿੰਦੀ ਮੈਂ ਤੁਹਾਨੂੰ ਉਹ ਕਰਿਆ ਕਰੂੰ, ਕੁੱਟਿਆ ਕਰੂੰ।
ਕੀ ਕਰਿਆ ਕਰੂੰ? ਨਾ, ਮੈਂ ਕਿਉਂ ਕੁੱਟਿਆ ਕਰੂੰ?
ਇਹ ਗੱਲ ਵੀ ਗਲਤ ਨਹੀਂ।
ਮੈਂ ਤੁਹਾਨੂੰ ਕਿਉਂ ਕੁੱਟਿਆ ਕਰੂੰ?
ਜੇ ਲੱਗੀ ਸਾਡੀ ਕੁੜੀ ਪੁਲਿਸ 'ਚ ਬਈ,
ਮੈਂ ਕਦੋਂ ਕਿਹਾ ਕੁੱਟਿਆ ਕਰੂੰ?
ਬਹੁਤ ਕੁਛ ਦਿਆ ਕਰੂ ਇਹ ਫਿਰ ਤੁਹਾਨੂੰ। ਫਲ ਫਰੂਟ ਲਿਆ ਕੇ ਆਥਣੇ ਜਦੋਂ ਆਇਆ ਕਰੂ ਨੌਕਰੀ ਤੋਂ, ਫਲ ਫਰੂਟ ਲਿਆਇਆ ਕਰੂ। ਹੂੰ।
ਤਾਇਆ ਤੇਰੀ ਉਮਰ ਕਿੰਨੀ ਆ?
50 ਸਾਲ।
50?
ਹੂੰ।
ਲੱਗਦਾ ਤਾਂ ਨਹੀਂ ਤੂੰ 50 ਦਾ ਤਾਇਆ। ਬਾਬਾ ਤੇਰੀ ਕਿੰਨੀ ਆ?
ਬੰਦ ਤੇ ਬਸ।
ਕਿੰਨੀ? 70।
ਹੋਰ ਸੁਣਾਓ ਜੀ। ਸਾਡਾ ਕੰਮ ਚੱਲ ਰਿਹਾ ਜੀ ਕਬਾੜ ਦਾ, ਬੈਟਰੀਆਂ ਸਾਫ਼ ਕਰਦੇ ਆ ਜੀ।
20 ਸਾਲ।
ਜਿਹਨੇ ਕਰਵਾਉਣੀਆਂ ਹੋਣ ਨੰਬਰ ਲਿਖੋ।
ਕਿੰਨੇ ਲੈਣੇ ਆ?
ਇੱਕ ਗਾਡਰੀ
ਕਿੰਨੇ ਪੈਸੇ ਲੈਣੇ ਆ ਬਾਬਾ?
ਮਹੀਨੇ ਦਾ 12,000।
ਮਹੀਨਾ 12,000 ਹੈ।
ਹਾਂ, ਖਾਣ ਪੀਣ ਫਰੀ,
ਹਾਂ।
ਖਾਣ ਪੀਣ ਫ੍ਰੀ, ਬੈਡਰੂਮ ਹੈ।
ਬੈਡਰੂਮ ਫਰੀ।
ਹੋਰ ਹੋਰ ਕੁਛ?
ਹੈਂ? ਹੋਰ ਬਸ ਠੀਕ ਠਾਕ। ਆਹ ਸਾਡੇ ਭਾਂਡੇ ਦਾ ਨਾ ਬੰਨ ਵੀ।
ਨਾ, ਮੈਂ ਨਹੀਂ ਬੰਨੇ।
ਜੇ ਗਰੀਬ ਆਏ, ਜੇ ਗਰੀਬ ਆਏ ਫਿਰ ਭਾਂਡੇ ਤਾਂ ਨਹੀਂ ਭੰਨਣੇ ਸਾਡੇ ਗਰੀਬਾਂ ਦੇ।
ਹੋਰ ਬਾਬਾ?
ਹਾਂ।
ਉਹਨਾਂ ਵੀ ਬੰਤੇ।
ਲੈ, ਉਹਦਾ ਹੱਥ ਵੱਜਣਾ, ਹੱਥ ਵੱਜਿਆ।
ਹੋਰ ਵਧੀਆ ਪੁੱਤ।
ਵਧੀਆ।
ਹੂੰ।
ਹਾਂ,
ਨਾਲੇ ਦਰਸ਼ਨ ਕਰਿਆ ਏ, ਨਾਲੇ ਭਈ ਉਹ ਹੋ ਗਿਆ ਆਪਣਾ।
ਵਧੀਆ ਕੀਤਾ। ਹਾਂ,
ਹਾਂ, ਬਹੁਤ ਕੁਛ ਪੁੱਤ, ਉੱਥੇ ਤਾਂ ਅੰਤ ਹੀ ਨਹੀਂ।
ਕਿੰਨਾ ਕੁਛ ਖਾਦਾ ਪੀਤਾ? ਡੱਕ ਲਏ ਹੈ। ਬਾਬਾ, ਤੂੰ ਵੀ ਵਗ ਜਾਂਦਾ।
ਹੋਰ ਇਹ ਰਹਿ ਗਿਆ।
ਜਾਣ ਨਹੀਂ ਦਿੱਤਾ ਤੇਰੇ ਡੈਡੀ ਨੇ।
ਲੈ, ਡੈਡੀ ਤਾਂ ਜਾਂਦਾ ਸੀਗਾ।
ਜਾਣ ਨਹੀਂ ਦਿੱਤਾ ਮੈਨੂੰ।
ਤੂੰ ਕਹਿੰਦਾ ਵਿਆਹ ਜਾਊਂਗਾ।
ਫੇਰ ਭਈ ਸੁੱਖ ਸੁੱਖ ਹੈ ਆਪਾਂ, ਨਾਲੇ ਤੇਰੀ ਨਾਲੇ ਉਹਦੀ, ਕੀ ਉਹਦਾ ਨਾਂ, ਜੋਤੀ,
ਹਾਂ, ਜੋਤ ਦੀ। ਕੀ ਸੁੱਖ ਕਹਿੰਦਾ?
ਦੋਨਾਂ ਦੀ ਸੁੱਖ ਕਹਿੰਦਾ ਪੁਲਿਸ ਦੀ। ਉਹ ਵੀ ਕਹਿੰਦਾ ਮੈਨੂੰ ਪੁਲਿਸ ਦੀ ਉਹ ਚਾਹੀਦੀ ਆ, ਠੀਕ ਹੈ। ਤੂੰ ਵੀ ਕਹਿੰਦੀ ਮੈਂ ਪੁਲਿਸ 'ਚ ਲੱਗਣਾ।
ਹੂੰ, ਠੀਕ ਆ ਜੀ।
ਓਕੇ।
ਹੋਰ ਫਿਰ ਘਰ ਪਰਿਵਾਰ?
ਹੋਰ ਬਸ ਠੀਕ ਠਾਕ, ਘਰ ਪਰਿਵਾਰ ਠੀਕ ਆ, ਸਾਰੇ ਚੜ੍ਹਦੀ ਕਲਾ।
ਅੱਛਾ, ਹੋਰ ਬਾਬਾ, ਤੂੰ ਸੁਣਾ ਦੇ ਦੋ ਗੱਲਾਂ, ਤੂੰ ਸੁਣਾ ਦੇ।
ਨਾ ਬੰਤੇ ਇੱਕ ਉਹ
ਉਹ ਕਰਦੇ ਆ, ਗਾਡੀਆਂ ਤੇ ਉਹ ਮਾਰਦੇ ਆ।
ਹਾਂ,
ਕੀ ਮਾਰਦੇ ਜੀ?
ਰੇਗ ਮਾਰ।
ਅੱਛਾ, ਰੇਗ ਮਾਰ। ਹਾਂਜੀ, ਫੇਰ?
ਫਿਰ ਇਹਦੇ ਰੰਗ ਕਰਾਂਗੇ।
ਫਿਰ ਰੰਗ ਕਰਾਂਗੇ। ਰੰਗ ਕਿਹੜਾ ਕਰੋਗੇ?
ਫਿਰ ਅਸੀਂ ਭਈ ਰੰਗ ਕਰਾਂਗੇ ਸਰਦਈ।
ਹਾਂ।
ਸੱਦਾ ਹੀ।
ਉਹ ਪਏ ਨੇ ਡੱਬੇ ਸਾਡੇ ਲਿਆਂਦੇ ਭਈ।
ਹਾਂ, ਡੱਬੇ ਉਹ ਪਏ ਨੇ।
ਅਸੀਂ ਇਹੀ ਕੰਮ ਕਰਦੇ ਹਾਂ।
ਖੋਲ ਕੇ ਦੇਖ ਲਓ।
ਲਓ ਜੀ, ਰੰਗ ਵੀ ਲਿਆਂਦਾ।
ਜਿਹੜਾ ਨੰਬਰ ਪਾਓ WhatsApp ਤੇ ਵੀ ਜਿਹਨੇ ਰੰਗ ਕਰਵਾਉਣਾ। ਵਧੀਆ ਸਰਦਈ ਆ।
ਹੂੰ, ਲੀਲਾ
ਜਾਵਾਂਗੇ ਕਿ
ਹੈ।
ਇਹ ਛੜਾਏ ਗਏ
ਨਾ, ਹੁਣ ਨਹੀਂ ਆਂਦੇ।
ਮੈਨੂੰ ਪਤਾ ਜਾਂਦੇ ਨਹੀਂ ਜਾਂਦੀ ਸੀ ਆਉਣ ਕੋ।
ਜਾਂਦੀ ਨਹੀਂ ਹੁਣ ਤੜਕੇ ਜਾਏ।
ਹੋਰ ਫਿਰ ਅੱਜ ਕਿੰਨੀ ਚ ਆਈ ਪੁੱਤ?
ਹੋਰ ਫਿਰ ਵਧੀਆ ਤਾਂ ਮੈਂ 7th ਚ ਹੋ ਗਈ।
ਹਾਂ, ਸੈਵਨ ਕੀ ਹੁੰਦਾ ਸੈਵਨ?
ਸੱਤਵੀਂ,
ਸਾਨੂੰ ਵੀ ਦੱਸ ਦਿਆ ਕਰ ਥੋੜੀ ਥੋੜੀ।
7th ਏ।
ਹਾਂ, ਸੈਵਨ।
ਕੁਝ ਅਜੇ ਵੀ ਸੋਜਾ ਆਇਆ ਪਿਆ ਪੈਰਾਂ ਤੇ।
ਹੋਰ
ਹੋਰ ਬੀਬੀ? ਹੋਰ ਫਿਰ ਬੀਬੀ?
ਠੀਕ, ਹੋਰ ਤਾਂ ਠੀਕ ਆ। ਹੁਣ ਠੰਡ ਹੋ ਗਈ ਭਾਈ, ਹਨਾ? ਪਾਲਾ ਲੱਗਦਾ ਅੱਜ ਤਾਂ। ਤੈਨੂੰ ਬੁਖਾਰ ਕਰਕੇ ਲੱਗਦਾ, ਮੈਨੂੰ ਅਜੂਨ ਲੱਗੀ ਜਾਂਦੀ ਠੰਡ ਜੀ। ਹੁਣ ਹੋਊਗੀ, ਹਵਾ ਚੱਲ ਪਈ।
ਹੋਰ ਹੋਊਗੀ।
ਤੇ ਹੁਣ
ਤਾਪਮਾਨ 1 ਲੱਖ ਡਿੱਗਣਾ, 3 ਡਿਗਰੀ ਤੇ ਆਉਣਾ।
ਤੇ ਆ ਦੇਖੋ, ਦੇਖੋ ਤਰਸੇਮ ਕਹਿੰਦਾ ਇੱਕਦਮ ਠੰਡ ਡਿੱਗੂਗੀ, ਡਿਗਰੀਆਂ ਡੁਗਰੀਆਂ ਤੇ ਆ ਠੰਡ ਚੱਲਦੀ ਆ।
ਠੰਡ ਪੂਰੀ ਹੋਣੀ ਹੁਣ ਦੋ ਦੋ।
ਤੇ ਮੋਟੇ ਕੱਪੜੇ ਪਾਓ ਭਾਈ, ਕੱਢੋ ਆਪਦੇ ਸਾਹਮਣੇ ਪਏ ਨੇ ਸਭ ਦੇ ਪੇਟੀਆਂ 'ਚ, ਕੱਢੋ ਬਾਹਰੇ ਪਾਓ ਦੂਰੇ ਧੀਰੇ ਕੱਪੜੇ ਤੀਰੇ ਤੀਰੇ, ਠੰਡ ਤੋਂ ਬਚ ਕੇ ਰਹੋ।
ਆਪ ਵੀ ਬਚੋ, ਆਪਦੇ ਜਵਾਕਾਂ ਨੂੰ ਵੀ ਬਚਾਓ। ਤਾਪ ਦਾ ਪਰਵਾਰਾ ਹੋ ਰਿਹਾ ਬਹੁਤ, ਕੀ ਕਰੀਏ? ਦੋ ਜਣਿਆਂ ਨੂੰ ਚੜ੍ਹਦਾ ਸਾਡੇ ਘਰ ਚ, ਤਰਸੇਮ ਨੂੰ ਤੇ ਨੀਤੂ ਨੂੰ, ਦੋਨਾਂ ਨੂੰ ਲੱਤਾਂ ਦੁਖਦੀਆਂ ਨੇ, ਪੈਰਾਂ 'ਚ ਚੀਸਾਂ ਪੈਂਦੀਆਂ ਨੇ, ਗੋਡਿਆਂ ਦੇ ਜੋੜਾਂ 'ਚ ਚੀਸਾਂ ਪੈਂਦੀਆਂ ਨੇ,
ਲੱਤਾਂ ਬਾਹਲੀਆਂ ਦੁਖਦੀਆਂ।
ਤੇ ਕੀ ਕਰਿਆ ਜਾਵੇ? ਪਤਾ ਨਹੀਂ ਕਿਹੋ ਜਿਹਾ ਬੁਖਾਰ ਹੈ ਇਹ। ਨਾ ਹੀ ਦਵਾਈ ਨਾਲ ਲੋਟ ਆਉਂਦਾ, ਕਿ ਉੱਤਰ ਜਾਂਦਾ, ਫਿਰ ਉਹੀ ਹਾਲ, ਨਾ ਚੜ੍ਹਦਾ ਨਹੀਂ ਜ਼ੋਰ ਦਾ, ਚੀਸਾਂ ਬਾਹਲੀਆਂ ਪੈਂਦੀਆਂ ਨੇ ਹਰੇਕ ਦੇ।
ਆ ਪਹਿਲਾਂ ਦਵਾਈ ਜਿਹਦਾ ਨਸ਼ਾ ਰਿਹਾ, ਹੁਣ ਫੇਰ ਦੁਖਣ ਲੱਗ ਗਈਆਂ।
ਦੇਖੋ ਪਤਾ ਨਹੀਂ ਕਦੋਂ ਜਾਊਗਾ, ਹੈਗਾ ਸਾਰੀ ਦੁਨੀਆ ਤੇ ਹੀ ਬੁਖਾਰ ਇਹ, ਕੋਈ ਆਪਣੇ ਕੱਲਿਆਂ ਨਾਲ ਤਾਂ ਹੈ ਨਹੀਂ।
ਅੱਕੀ ਭੂਆ ਦਾ ਬਾਹਲਾ ਬੁਰਾ ਹਾਲ ਆ।
ਹੈਂ?
ਅੱਕੀ ਭੂਆ ਦਾ ਬਾਹਲਾ ਬੁਰਾ ਹਾਲ ਆ।
ਹੁਣ ਤਾਂ 1.5 ਮਹੀਨਾ ਹੋ ਗਿਆ ਪੁੱਤ ਚਿੰਬੜੇ ਨੂੰ।
ਦੋ।
ਹਾਂ, 2 ਮਹੀਨੇ ਹੋ ਗਏ, ਪਤਾ ਨਹੀਂ ਕਿਉਂ ਨਹੀਂ ਲਹਿੰਦਾ ਤਾਪ।
ਅੱਜ ਫੇਰ ਬੋਤਲ ਲਵਾਉਣ ਗਈ ਵੀ ਸੀ ਭੂਆ।
ਆਏ ਹਾਏ, ਕੀ ਕਰਿਆ ਜਾਵੇਗਾ? ਬੋਤਲ ਵਾਲੇ ਵੀ ਹੰਭ ਜਾਂਦੇ ਨੇ, ਨਾਲੇ ਡਾਕਟਰ ਕਹਿ ਜਾਂਦੇ ਨੇ ਆਪੀ ਆਰਾਮ ਆਊ, ਨਾ ਆਪਾਂ ਦਵਾਈਆਂ ਲਈਆਂ ਨੇ, ਕਾਹਨੂੰ ਆਉਂਦਾ ਆਪੂ ਆਪੀ ਆਰਾਮ, ਦਵਾਈਆਂ ਨਾਲ ਆ ਜੇ ਉਹ ਵੀ ਬਹੁਤ ਹੈ। ਹੈਂ, ਕਿਹੋ ਜਿਹਾ ਪਰਵਾਰਾ ਹੋਇਆ, ਇਹੋ ਜਿਹਾ ਬੁਖਾਰ ਕੋਈ ਦੇਖੇ ਹੀ ਨਹੀਂ। ਜਿਹੜੇ ਜੋੜਾਂ 'ਚ ਚੀਸਾਂ ਪੈਂਦੀਆਂ ਨੇ, ਲੱਤਾਂ ਤੇ ਭਾਰ ਨਹੀਂ ਆਉਂਦਾ, ਕੀ ਕਰੂ ਕੋਈ? ਚਲ ਜਿਹਦੇ ਮਾੜਾ ਮੋਟਾ ਸਰਦਾ ਉਹ ਤਾਂ ਰੈਸਟ ਵੀ ਕਰ ਲੈਂਦਾ, ਕਹਿੰਦੇ ਰੈਸਟ ਵੱਧ ਚਾਹੀਦੀ ਹੈ। ਹੁਣ ਜਿਹਨੂੰ ਇਕੱਲਾ ਕਹਿਰਾ ਘਰ 'ਚ ਕੀ ਰੈਸਟ ਕਰੂਗਾ ਉਹ? ਹੁਣ ਕੀ ਕਰੂਗਾ ਵਿਚਾਰੇ ਨੂੰ ਨਾ ਧੰਦਾ ਮਨਾ ਸਰਦਾ ਤੇ ਨਾ ਹੋਰ ਕੰਮ ਧੰਦੇ ਕਰੇ ਬਿਨਾਂ ਸਰਦਾ, ਕਾਹਦੀਆਂ ਰੈਸਟਾਂ ਨੇ ਹਨਾ? ਰੈਸਟ ਵੀ ਜਿਹਨੂੰ ਟਾਈਮ ਹੈ ਵਿਹਲੇ ਬੰਦੇ ਦੀ ਉਹ ਰੈਸਟ, ਕੰਮ ਵਾਲੇ ਨੂੰ ਕੋਈ ਰੈਸਟ ਨਹੀਂ, ਡਿੱਗਦਾ ਪੈਂਦਾ ਅਗਲਾ ਗੋਲੀਆਂ ਲੈ ਕੇ ਪਤਾ ਨਹੀਂ ਕਿਵੇਂ ਕੰਮ ਕਰਦਾ ਹੈ, ਹੈਂ, ਬੁਰੇ ਹਾਲਾਂ ਨਾਲ। ਪਰਮਾਤਮਾ ਸੱਚੇ ਪਾਤਸ਼ਾਹ, ਤੇਰੇ ਮੂਹਰੇ ਇਹੀ ਅਰਦਾਸ ਬੇਨਤੀ, ਇਹੋ ਜਿਹੇ ਦੁੱਖ ਨੂੰ ਪਿੱਛਾ ਮੋੜ ਦੇ, ਤੰਦਰੁਸਤੀ ਲਿਆ ਸਾਰਿਆਂ ਤੇ, ਹਨਾ। ਤੇ ਵਾਹਿਗੁਰੂ ਮੂਹਰੇ ਆਪਾਂ ਤਾਂ ਇਹੀ ਅਰਦਾਸ ਕਰਨ ਜੋਗਰੇ ਹਾਂ ਪੁੱਤ। ਤੁਹਾਨੂੰ ਪਤਾ ਹੀ ਹੈ, ਘਰ ਢਾਉਂਦਿਆਂ ਨੂੰ 15 ਦਿਨ ਹੋ ਗਏ। ਅੱਜ ਆਊ ਮਿਸਤਰੀ, ਕੱਲ੍ਹ ਆਊ ਕਰੀ ਜਾਂਦਾ, ਹੁਣ ਪਰਸੋਂ ਨੂੰ ਕਹਿੰਦਾ। ਤੇ ਦੇਖੋ ਕਿ ਦਿਖਾਣ ਦੀ ਤੇ ਜੁੱਤੀਆਂ ਵਾਲੇ ਦੀ ਪਰਸੋਂ ਨਹੀਂ ਆਉਂਦੀ ਹੁੰਦੀ, ਜੁੱਤੀਆਂ ਕਰਨ ਵਾਲੇ ਦੀ ਇੱਕ ਇੱਕ ਦਿਖਾਣ ਦੀ ਪਰਸੋਂ ਨੂੰ ਕਹਿ ਦਿੰਦਾ ਹਰੇਕ ਕੰਮ। ਪਰਸੋਂ ਦੇਖੋ ਹੁਣ ਮਿਸਤਰੀ ਦੀ ਕਿਵੇਂ ਆਉਂਦੀ ਹੈ। ਤੜਕੇ ਆ ਕੇ ਇਹਨਾਂ ਨੂੰ ਬਿਉਂਤ ਦੇ ਗਿਆ ਵੀ ਐਂ ਐਂ ਕਰ ਲਓ, ਕੱਲ੍ਹ ਦਾ ਦਿਨ ਮੈਂ ਕਿਸੇ ਦੇ ਲਾਇਆ ਵਾਂ। ਤੇ ਵੀ ਚੱਲ ਫਿਰ ਧੁੰਦਾਂ ਪੈਣ ਲੱਗ ਜਾਣਗੀਆਂ, ਆਪਣੀ ਛੱਤ ਪੈ ਜੇ, ਮੋਟਾ ਕੰਮ ਹੈ, ਕੋਈ ਬਰੀਕੀ ਕੰਮ ਨਹੀਂ ਇਹ। ਤੇ ਫਿਰ ਬਾਹਲੇ ਪਾਲੇ 'ਚ ਵੀ ਔਖਾ, ਕੁੱਤੇ ਬਹੁਤ ਤੰਗ ਕਰਦੇ ਨੇ ਜ਼ਿਆਦੇ।
ਤੋਰ ਲੈ, ਤੋਰ ਲੈ। ਨੀਤੂ ਨੂੰ ਸਕੂਟਰੀ ਸਿਖਾਉਣਾ ਜੀ, ਦਿਮਾਗ ਹੈਗਾ ਨੀਤੂ ਦਾ। ਅੱਜ ਮੈਂ ਹੁਣੀ ਫੜਾਈ ਆ ਜੀ, ਇਹਦਾ ਹੱਥ ਨੂੰ ਸਿੱਖ ਜੂ। ਨੀਤੂ ਦਾ ਦਿਮਾਗ ਬਹੁਤ ਹੈਗਾ। ਰੇਸ ਦੇ ਲੈ ਪੁੱਤ ਮਾੜੀ। ਚੱਲ ਚੱਲ ਚੱਲ, ਧਰ ਲੈ ਪੈਰ। ਸਿੱਖ ਜਾਏਗੀ ਨੀਤੂ ਦਾ ਇੱਕ ਦੋ ਦਿਨਾਂ ਚ ਹੀ ਪੁੱਤ। ਲੈ ਲਾ ਦੇ ਰੇਸ, ਐਂ ਡਰਨਾ ਮਾੜੀ ਜੀ ਤਾਂ। ਆਉਂਦੇ ਆਉਂਦੇ ਭਾਈ ਸਿੱਖ ਜਾਏਗਾ ਜੀ, ਐਂ ਸਿੱਖ ਜੂ ਭਾਈ। ਮੇਰੇ ਨੀਤੂ ਦੇ ਪੈਰ ਤਾਂ ਪੂਰੇ ਵਧੀਆ ਆਉਂਦੇ ਨੇ, ਰੇਸ ਬਾਹਲੀ ਜਾਂਦੇ ਪੁੱਤ। ਲੈ ਸਿੱਖ ਲਿਆ ਮੇਰੇ ਪੁੱਤ ਦਾ, ਸਿੱਖ ਜੂ ਉਹਦੀ ਤਾਂ ਬਾਹਲਾ ਘੰਟਾ। ਬ੍ਰੇਕ ਦਾ ਬਲਾ ਡਰਦੀ ਨਹੀਂ। ਤੋਰ ਲੈ, ਨੀਤੂ ਨੂੰ ਲੈਤੀ ਤਾਂ ਆਪਾਂ ਨੇ।
ਲੱਤ ਤੜਾ ਲਈ।
ਨਹੀਂ ਤੜਾਉਂਦੀ।
ਪੁੱਤ ਹੌਲੀ।
ਚੱਲ ਚੱਲ ਚੱਲ, ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ। ਓਏ ਹੌਲੀ, ਤੇਜ਼ ਨਾ ਕਰ, ਤੇਜ਼ੀ ਨਾ ਕਰ, ਡਰਾਈਵਰ ਬਣਨਾ ਬਹੁਤ ਔਖਾ ਗਾ। ਚੱਲ ਸਿੱਖ ਜਾਏਗਾ ਜੀ। ਰੇਸ ਨਹੀਂ ਬਾਹਲੀ ਦਿੰਦੇ ਪੁੱਤ। ਚੱਲ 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 ਚੱਲ।
ਬਰਜੂ ਆਪਣਾ।
ਕਰਾ ਦੇ ਕੰਮ 2 ਰੁਪਈਏ ਦਾ।
ਹੋਰ ਕੱਪੜੇ ਤਾਂ ਨਹਾ ਕੇ ਲਾਉਣੀ।
ਕੀ ਨੀਤੂ ਵੀ ਸਕੂਟਰੀ। ਚੱਲ ਚੱਲ, ਡਰਨਾ। ਚੱਲ ਘਰੇ ਅੰਦਰ ਲਾ ਦੇ। ਚੱਲ ਚੱਲ ਚੱਲ, ਦੇ ਦੇ ਰੇਸ। ਕੱਲੀ ਲਈ ਫਿਰਦੀਆਂ ਚੱਕ ਕੇ ਨੇ ਉਹ। ਚੱਲ ਚੱਲ ਚੱਲ, ਡਰ ਨਾ ਪੁੱਤ। ਚਲੋ ਜੀ। ਡਰਦੀ ਕਿਉਂ ਗਈ? ਪਹਿਲਾਂ ਉੱਥੋਂ ਐਡੀ ਦੂਰੋਂ ਲਿਆਈ। ਹੋਰ ਚਮਕਾ ਚਮਕਾ ਕੇ ਐਂ ਕੱਢਤੀਆਂ ਜੀ, ਰੇਗ ਮਾਰਨ ਮਾਰ ਮਾਰ। ਕੋਈ ਸਾਨੂੰ ਕਹਿੰਦਾ ਨਹੀਂ ਕਾਸਟਰਡ ਮਾਰ ਦੋ, ਕੋਈ ਹੋਰ ਮਾਰ ਦੋ, ਮੈਂ ਕਿਹਾ ਰੰਗ ਨਹੀਂ ਖੜਦਾ ਜੀ। ਹੁਣ ਇਹਤੇ ਕੱਪੜਾ ਮਾਰ ਕੇ ਰੰਗ ਪੂਰਾ ਵਧੀਆ ਖੜੂਗਾ। ਕੱਪੜਾ ਮਾਰ ਕੇ ਰੰਗ ਖੜੂ। ਦਵਿੰਦਰ ਜੋ ਸਕੂਲੋਂ ਆਉਣ ਸਾਰ ਲੱਗ ਗਿਆ, ਆਉਣ ਸਾਰ ਸਕੂਲੋਂ ਲੱਗ ਗਿਆ ਜੀ। ਸ਼ਾਮ ਦੇ 4 ਵੱਜ ਚੁੱਕੇ ਨੇ ਜੀ, 4:30। ਲਾਈਟ ਹੈਗੀ ਆ ਬੀਬੀ ਇੱਧਰ? ਹੈਂ?
ਹੁਣ ਹੈਗੀ ਆ, ਹੁਣ ਤੜਕੇ ਚੱਲਦੀ ਤਾਂ ਬੰਦ ਕਰੀ।
ਚੱਲਦੀ ਕਹਿੰਦੇ, ਮੈਂ ਗੁਰਜੀਤ ਤੋਂ ਤਾਰਾਂ ਲਵਾਉਣਾ ਨੋਟ ਕਰਕੇ।
ਤਾਰ ਹੱਲ ਜਾਂਦੀ, ਉਦੋਂ ਭੱਜ ਜਾਂਦੀ ਆ।
ਆਹ ਪੱਲੀ ਇੱਕ ਦੋ ਥਾਂ ਹੋਰ ਬੰਨਾਂਗੇ, ਕਿਵੇਂ ਥੋੜੀ ਬੰਨੀ ਗਈ ਐ। ਮੈਂ ਕਹੀ ਤਾਂ ਗਿਆ ਮਾਮੇ ਨੂੰ, ਹੇਠਾਂ ਨਹੀਂ ਸਮਾਰ ਕੇ ਵਿਚਾਲ ਦੀ ਨਹੀਂ ਕੱਢੀ ਮਾੜੀ ਜੀ। ਮੈਂ ਬੰਨੂਗਾ ਕੱਲ ਨੂੰ ਢੋਲ ਧਰ ਕੇ।
ਪਾ ਕੇ ਨਾ ਚਾਰ ਉਂਗਲਾਂ।
ਮਾਮਾ ਤਾਂ ਬਾਹਲਾ ਮਿਹਨਤੀ ਬੰਦਾ ਗਾ। ਮਾਮੇ ਨੇ ਸਾਨੂੰ ਸੁੱਖ ਬਹੁਤ ਦੇ ਰੱਖਿਆ। ਅੱਜ ਕਣਕ ਰਮਾਈ ਗਿਆ ਵਿਚਾਰਾ ਜੀ ਸਾਰਾ ਦਿਨ। ਤੇ ਕੱਲ ਨੂੰ ਫੇਰ ਕਹਿੰਦਾ ਭਾਣਜਾ ਕਣਕ ਰਵਾਊਂ, ਜਿੱਥੇ ਕਣਕ ਹੋਈ ਨਾ, ਉੱਥੇ ਪੱਟ ਪੱਟ ਕਣਕ ਜਿਵੇਂ ਜੀਰੀ ਵਾਂਗੂ ਲਾਈ ਗਿਆ, ਕਹਿੰਦਾ ਸਾਰੀ ਚੱਲ ਪਊਗੀ ਇਹ, ਜਿਵੇਂ ਝੋਨਾ ਲਾਉਣੇ ਹੁੰਦੇ ਨੇ।
ਬਰੀਕੀ ਕੰਮ ਕਰਦਾ।
ਬਰੀਕੀ ਕੰਮ ਕਰਦਾ ਉਹਦਾ ਐ, ਜਿੱਥੇ ਬੀਬੀ ਮਿੱਟੀ ਪਈ ਹੋਏ ਵੱਧ, ਖੁੱਡਾਂ ਚੋਂ ਮਿੱਟੀ ਚੱਕ ਕੇ ਐ ਖੜਿਆ ਨਾ ਯੂਰੀਏ ਵਾਂਗੂ। ਬਾਹਲੇ ਸ਼ੌਂਕ ਦੇ ਕੰਮ ਕਰਦਾ ਮਾਮਾ ਤਾਂ ਮੇਰਾ। ਸਾਡੀਆਂ ਡੀਡੀਆਂ ਦੇਖੋ ਜੀ, ਬੀਬੀ ਮੈਂ ਮੱਝਾਂ ਨੂੰ ਕਿਹਾ ਚੌੜ ਕਰਦੀ ਕਹਿੰਦੀ ਡੀਡੀਆਂ, ਹਨਾ ਬੀਬੀ?
ਹੋਰ ਭਾਈ, ਡੰਗਰ ਪਸ਼ੂ ਨਾਲ ਹੀ ਘਰ ਆ ਆਪਦਾ।
ਉਹ ਬਾਹਲੇ ਭਾਰ ਨਾਲ ਡੋਲ ਦਿੰਦੇ ਨੇ, ਮੇਰੇ ਤੜਕੇ ਨਹੀਂ ਪਾਉਣੇ ਪੈਂਦੇ। ਤੜਕੇ ਨੂੰ ਫੰਦਾ ਨਹੀਂ ਛੱਡਦੀਆਂ।
ਤੜਕੇ ਆਪੀ ਖਾ ਲੈਣੇ ਰਾਤ।
ਤੜਕੇ ਠੰਡ ਬਾਹਲੀ ਹੁੰਦੀ ਆ, ਪਾਉਣੇ ਬਾਹਲੇ ਔਖੇ ਲੱਗਦੇ ਨੇ ਉਰੇ। ਮੈਂ ਤਾਂ ਮਸਾਂ ਆਉਣਾ ਤੜਕੇ 4:30 ਵਜੇ ਉੱਠ ਖੜਦਾ ਜੀ ਸਵੇਰੇ, ਇਹਨਾਂ ਦੀ ਸਾਂਭ ਸੰਭਾਲ 'ਚ ਦਾਣਾ ਦੂਣਾ ਲਾ ਕੇ ਇਹਨਾਂ ਨੂੰ।
ਖੁੱਲੀ ਆ, ਕੀ ਹੁੰਦਾ।
ਹਾਂ, ਆਹ ਸਾਡੀ ਬੱਸੀ ਘੈਂਟ ਬੱਸੀ ਬਣੂ ਪੂਰੀ ਇਹ। ਸਿੰਗ ਕਢਾ ਤੇਰੇ ਹੈਂ।
ਪਾਣੀ ਪਿਲਾਉਣਾ ਉਹਨਾਂ ਨੂੰ, ਪਾਣੀ ਪਿਲਾਉਣਾ ਇਹਨਾਂ ਨੂੰ ਹੁਣ।
ਮਾਮਾ ਕਹਿੰਦਾ ਤੁਸੀਂ ਬਾਲਟੀ ਨਾਲ ਪਾਣੀ ਮੈਂ ਪਿਆਉਣਾ ਇਹਨਾਂ ਨੂੰ, ਇੱਧਰਲੀ ਨੂੰ ਮੈਂ ਪਿਆਉਣਾ। ਮਾਮਾ ਕਹਿੰਦਾ ਬਾਲਟੀ ਨਾਲ ਪਾਣੀ ਨਾ ਪਿਆ ਕਰੋ। ਮੈਂ ਕਿਹਾ ਮਾਮਾ ਸੌਖਾ ਬਾਲਟੀ ਨਾਲ ਪਾਣੀ ਪਿਆਉਣਾ।
ਬਾਲਟੀਆਂ ਨਾਲ ਸੌਖਾ ਆ, ਨਹੀਂ ਪੀਂਦੀ ਬਾਲਟੀ ਬੂਲਟੀ ਚ।
ਬੀਬੀ ਇਹਨੂੰ ਖੇਲ ਨਾ ਭਰਿਆ ਕਰ, ਪਹਿਲਾਂ ਖੇਲ ਭਰ ਦਿਆ ਕਰ, ਪੁੱਠਾ ਸੁਭਾਅ ਬਣ ਜੂ, ਦੁੱਧ ਤੇ ਤਾਂ ਆ ਜੂਗੀ।
ਤੇ ਕੋਈ ਨਾ, ਫਿਰ ਦੁੱਧ ਤੇ ਆ ਜੂਗੀ। ਆਪ ਹੀ ਨਾ ਤੂੰ ਤੜਕੇ ਨਾ ਤਾਜ਼ਾ ਪਾਣੀ ਛੱਡਿਆ ਕਰ।
ਤਾਜ਼ਾ ਪਾਣੀ ਤਾਂ ਬੀਬੀ ਛੱਡ ਦਿਆ ਕਰਾਂਗੇ, ਤਾਜ਼ਾ ਪਾਣੀ ਛੱਡ ਕੇ ਭਰ ਕੇ ਬਸ ਫੇਰ ਬਸ ਐਵੇਂ ਪਾਣੀ ਡੋਲਣ ਲੱਗੀ ਫਿਰ।
ਚੱਲ ਕੋਈ ਨਾ, ਐਂ ਵੀ ਦੁੱਧ ਜੇ ਤੇ ਆ ਗਈ, ਚੱਲ ਬਿਮਾਰ ਹੋ ਕੇ ਹਟੀ ਦੀ ਜਿਹਦੀ ਇੰਨੀ ਆਗਤ ਭਗਤ ਕਰਦੇ ਆ, ਹੁਣ 3 ਕਿੱਲੋ ਦੁੱਧ ਦੇ ਦਿੰਦੀ ਆ, ਤਿੰਨ ਤੋਂ ਉੱਤੇ ਹੁੰਦਾ।
ਬਥੇਰਾ ਇਹਨਾਂ ਨੇ ਗਰਮੀ 'ਚ। ਕੱਲ ਨੂੰ ਜੇ ਇਹਨਾਂ ਨੂੰ ਨਵਾ ਕੇ ਅੰਦਰ ਹੀ ਬੰਨ੍ਹਦੇ ਕਿ ਧੁੱਪੇ ਬੰਨਣ 'ਚ ਫਾਇਦਾ ਹੁੰਦਾ?
ਨਾ ਧੁੱਪੇ ਆ।
ਹੁਣ ਐ ਕਿਹਾ ਵੀ ਕੱਲ ਮੌਸਮ ਵਾਲਿਆਂ ਨੇ ਬਾਹਲਾ ਤਾਪਮਾਨ ਡਿੱਗਣਾ, ਇੰਨੀ ਜ਼ਿਆਦਾ ਠੰਡ ਵਧਣੀ ਆ 2 ਦਿਨਾਂ 'ਚ।
ਪਰ ਨਮਾਉਂਦੇ ਨਹੀਂ ਆਪਾਂ, ਨਮਾਉਂਦੇ ਨਹੀਂ ਆਪਾਂ।
ਨਮਾਉਂਦੇ ਨਹੀਂ ਹੈਗੇ ਆਪਾਂ ਫਿਰ।
ਕੀ ਨਮਾਉਣ ਨੂੰ ਹੁੰਦਾ ਨਾ, ਆਪਾਂ ਤਾਂ ਉਹਦੀ ਕੋਈ ਨਾ ਕੋਈ ਖਰਾਬੀ ਪੈ ਜਾਂਦੀ ਹੈ।
ਹੈਂ, ਖਰਖਰਾ ਮਾਰ ਦਾਂਗੇ। ਮਾਮਾ ਕਹਿ ਦਿੰਦਾ ਕਿਵੇਂ ਕੀ ਖਰਾਬੀ ਕਿਵੇਂ
ਠੰਡ ਠੁੰਡ ਨਾ ਲੱਗ ਜੇ, ਬੋਰਾ ਭਿਉਂ ਕੇ ਘਸਾ ਦੀ।
ਖਰਖਰਾ ਮਾਰ ਦਾਂਗੇ।
ਬੋਰਾ ਭਿਉਂ ਕੇ, ਉਹਦਾ ਖਾਲ ਵਾਲੀ ਬੋਰੀ ਭਿਉਂ ਕੇ ਨਾ।
ਇਹ ਲਿਬੜੀਆਂ ਤਾਂ ਹੈ ਨਹੀਂ, ਵਧੀਆ ਪਈਆਂ ਨੇ,
ਹਾਂ, ਫਿਰ ਵਧੀਆ ਨੇ, ਇਹਨਾਂ ਨੂੰ ਬਾਲਟੀ ਨਾਲ ਪਾਣੀ ਪਿਆ ਦਿੰਦੇ ਆ ਤੇ ਦਿਨੇ ਧੁੱਪੇ ਹੋ ਜਾਂਦੀਆਂ ਨੇ, ਹੋਰ ਕੀ ਚਾਹੀਦਾ ਸੋਹਣਾ ਕੱਖ ਪੈਂਦਾ।
ਸਾਫ ਥਾਂ ਇਹਨਾਂ ਥੱਲੇ, ਬਾਹਰੇ ਵੀ ਅੰਦਰ ਵੀ। ਜੇ ਵੱਧ ਠੰਡ ਵੱਧ ਗਈ ਫੇਰ ਤਾਂ ਅੰਦਰ ਹੀ ਰੱਖਿਆ ਕਰਾਂਗੇ 10 ਦਿਨ 20 ਦਿਨ।
ਹਾਂ, ਫਿਰ ਅੰਦਰ ਰੱਖ ਦਿਆ ਕਰਾਂਗੇ। ਧੁੱਪ ਨਿਕਲੀ ਤਾਂ ਕੱਢ ਦੇ ਬਾਹਰੇ, ਧੁੱਪ ਨਿਕਲੀ ਤਾਂ ਕੱਢ ਦੇ ਬਾਹਰੇ ਭਾਈ, ਨਹੀਂ ਅੰਦਰ ਤੇਰੇ ਚ ਪਾਸਾ ਨਾ ਮਾਰਨੇ ਨੇ।
ਧੁੱਪ ਨਿਕਲੀ ਤਾਂ ਬਾਹਰੇ ਘੰਟਾ ਕੱਢ ਦਿਆ ਕਰਾਂਗੇ, ਨਹੀਂ ਇਹਨਾਂ ਨੇ ਪਿੰਡੇ ਲਾਲ ਹੋਏ ਨੇ। ਕੱਲ ਨੂੰ ਕੱਟੀ ਨੂੰ ਬਾਹਰੇ ਕੱਢਾਂਗੇ ਇਹਨੂੰ। ਉਹ ਭਾਬੀ ਬੰਨ ਹੀ ਕੱਟੀ ਹੈ ਨਾ, ਬੰਨ ਹੀ ਕੱਟੀ ਭਾਬੀ।
ਹਾਂ ਹਾਂ, ਉਹ ਫਿਰ ਪਾਈ ਨੀ ਮੈਂ ਥੱਲੇ ਨੇ ਪਰਾਂ ਨਹੀਂ ਹੋਣ ਦਿੰਦੀ।
ਅੱਛਾ।
ਫਿਰ ਮੈਂ ਕਿਹਾ ਤੇ ਐਡੇ ਹੀ ਕੱਟਾ ਉਹਦੇ ਕੋਲੇ, ਤੂੰ ਮੈਂ ਕਿਹਾ ਇਹ ਕੱਟੇ ਨੂੰ ਲਾ ਲੈ ਬਾਈ।
ਹਾਂ ਹਾਂ, ਉਹਨਾਂ ਨੇ ਕੁੱਤੇ ਆਉਂਦੇ ਨੇ, ਐਵੇਂ ਨੁਕਸਾਨ ਉਹ ਕਰ ਦੇਣਗੇ।
ਤੇ ਮੈਂ ਕੁੱਤੇ ਦੇ ਮੂੰਹ ਲੱਗ ਗਿਆ, ਮੈਂ ਹੀ ਕਿਹਾ ਸੀ, ਮੈਂ ਇਹਦਾ ਲਾਂਭਾ ਨਾ ਲੈ ਲਈ, ਤੂੰ ਆਪਦੇ ਕੱਟੀ ਨੂੰ ਲਾ ਲੈ, ਕੋਈ ਪਤਾ ਨਹੀਂ ਹੁੰਦਾ ਮੂੰਹ ਲੱਗ ਜੇ ਜਦੋਂ ਕੁੱਤਿਆਂ ਦੇ ਮਾਸ।
ਹੂੰ, ਸਾਡੇ ਤਾਂ ਘਰੇ ਕੁੰਡਾ ਲੱਗਦਾ, ਪੱਕਾ ਕੰਮ ਆ।
ਹਾਂ, ਕੁੱਤੇ ਨੇ ਬੜੇ ਬੜੇ
ਹੋਰ ਸਾਡੇ ਤਾਂ ਜੀ ਆਹ ਜਾਲੀ ਲੱਗੀ ਹੋਈ ਆ ਕੱਟਰੂਆਂ ਬੱਸਰੂਆਂ ਨੂੰ, ਸਾਰੇ ਐ ਕੁੰਡਾ ਜਿੰਦਾ ਲਾ ਦਿੰਦੇ ਇੱਧਰ ਵੀ, ਫਿਰ ਸਾਰੇ ਬਾਰਾਂ ਨੂੰ ਜਿੰਦੇ ਹੁੰਦੇ ਨੇ, ਰਾਤ ਨੂੰ ਕੁੱਤਾ ਵੜਦਾ ਨਹੀਂ ਹੈਗਾ।
ਜਿੰਦਾ ਲੱਗਦਾ ਉਰੇ ਤਾਂ।
ਚਲੋ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਆ ਫੇਰ ਕੱਲ੍ਹ ਨੂੰ ਨਵੇਂ ਬਲੌਗ ਨਾਲ।